ਪਹਿਲੇ ਜਿਹੜੀਆਂ 43 ਸੇਵਾਵਾਂ ਦਿੰਦੇ ਸੀਗੇ, ਉਹਦੇ ਵਿੱਚ 363 ਸੇਵਾਵਾਂ ਨੂੰ ਹੋਰ ਐਡ ਕਰਦੇ ਹੋਏ ਘਰ ਬੈਠੇ ਹੀ ਨਾਗਰਿਕ ਜਿਹੜੇ ਸਾਡੇ ਪੰਜਾਬ ਦੇ ਨੇ, ਉਹ ਪ੍ਰਾਪਤ ਕਰ ਸਕਦੇ ਨੇ।
ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਯੋਜਨਾ ਤਹਿਤ ਡਰਾਈਵਿੰਗ ਲਾਇਸੈਂਸ, ਪਾਸਪੋਰਟ ਅਰਜ਼ੀ ਪੱਤਰ, ਪੁਲਿਸ ਵੈਰੀਫਿਕੇਸ਼ਨ, ਯੂਟਿਲਿਟੀ ਕਨੈਕਸ਼ਨ, ਕਿਰਾਏਦਾਰ ਦਾ ਵੈਰੀਫਿਕੇਸ਼ਨ ਵਰਗੀਆਂ 406 ਸੇਵਾਵਾਂ ਮੁਹੱਈਆ ਹਨ।
ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ। ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਮੈਂ ਕਾਲ ਕੀਤੀ, ਸੇਮ ਡੇ ਸੇਵਾ ਸਹਾਇਕ ਮੇਰੇ ਘਰ ਪਹੁੰਚ ਗਿਆ। ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਪੰਜਾਬ ਵਾਸੀਆਂ ਲਈ ਇੱਕ ਬਹੁਤ ਵਧੀਆ ਸਹੂਲਤ ਮੁਹੱਈਆ ਕਰਵਾਈ ਹੈ।
ludhiana की जनता का बहुत बहुत धन्यवाद है, लुधियाना वेस्ट की जनता का बहुत धन्यवाद है और सभी कार्यकर्ताओं को धन्यवाद है जिन्होंने इतनी मेहनत की। तो एक अच्छा फील गुड फैक्टर है आम आदमी पार्टी के बारे में और एक एक कार्यकर्ता अब पूरे पंजाब में जाके अगले चुनाव की जीत के लिए तैयारी करेगा।
ਪਾਰਟੀ ਨੂੰ ਇੱਕ ਵੱਡਾ ਬੂਸਟ ਮਿਲਿਆ ਵਾ, 27 ਦੇ ਚੁਣਾਵਾਂ ਨੂੰ ਇਸ ਦੇ ਨਾਲ ਜੋੜਿਆ ਜਾ ਰਿਹਾ ਵਾ, ਕਿਸ ਤਰ੍ਹਾਂ ਹੁਣ ਅੱਗੇ ਦੀ ਤਿਆਰੀ ਹੈਗੀ?
देखिए, हम लोग जिस काम के लिए राजनीति में आए, हमें खुशी इस बात की है कि जनता उसको स्वीकार कर रही है, काम को पसंद कर रही है, इसीलिए दोबारा चुन रही है।
ਲੁਧਿਆਣਾ ਦੀ ਜਿਮਨੀ ਚੋਣ ਜਿੱਤਣ ਤੋਂ ਬਾਅਦ ਅੱਜ ਲੁਧਿਆਣਾ ਦੇ ਵਿੱਚ ਧੰਨਵਾਦ ਰੈਲੀ ਕੀਤੀ ਜਾ ਰਹੀ ਹੈ। ਆਪ ਸੁਪਰੀਮੋ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਅੱਜ ਵਿਸ਼ੇਸ਼ ਤੌਰ ਤੇ ਪਹੁੰਚੇ ਸੀਗੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਤਾਂ ਵੱਖ-ਵੱਖ ਲੀਡਰ ਜਿਹੜੇ ਨੇ ਇੱਥੇ ਪਹੁੰਚੇ ਨੇ, Manish Sisodia ਇੱਥੇ ਪਹੁੰਚੇ ਨੇ। ਸਰ, ਅੱਜ ਧੰਨਵਾਦ ਰੈਲੀ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ ਲੁਧਿਆਣਾ ਦੇ ਲੋਕਾਂ ਨੇ?
ludhiana की जनता का बहुत बहुत धन्यवाद है, लुधियाना वेस्ट की जनता का बहुत धन्यवाद है और सभी कार्यकर्ताओं को धन्यवाद है जिन्होंने इतनी मेहनत की। तो एक अच्छा फील गुड फैक्टर है आम आदमी पार्टी के बारे में और एक एक कार्यकर्ता अब पूरे पंजाब में जाके अगले चुनाव की जीत के लिए तैयारी करेगा।
ਸਰ, ਪਾਰਟੀ ਨੂੰ ਇੱਕ ਵੱਡਾ ਬੂਸਟ ਮਿਲਿਆ ਵਾ, 27 ਦੇ ਚੁਣਾਵਾਂ ਨੂੰ ਇਸ ਦੇ ਨਾਲ ਜੋੜਿਆ ਜਾ ਰਿਹਾ ਵਾ, ਕਿਸ ਤਰ੍ਹਾਂ ਹੁਣ ਅੱਗੇ ਦੀ ਤਿਆਰੀ ਹੈਗੀ ਹੈ?
देखिए, हम लोग जिस काम के लिए राजनीति में आए, हमें खुशी इस बात की है कि जनता उसको स्वीकार कर रही है, काम को पसंद कर रही है, इसीलिए दोबारा चुन रही है।
ਤਾਂ ਬਿਲਕੁਲ Manish Sisodia ਨੇ ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ, ਤਾਂ ਹੋਰ ਵੀ ਜਿਹੜੀ ਸਮੂਹ ਲੀਡਰਸ਼ਿਪ ਜਿਹੜੀ ਇੱਥੇ ਪਹੁੰਚੀ, ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਗੱਲਬਾਤ ਕਰਾਂਗੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਮਨੀ ਚੋਣ ਜਿਹੜੀ ਜਿੱਤੀ ਸੀਗੀ, ਉਸ ਦੇ ਲਈ ਧੰਨਵਾਦ ਰੈਲੀ ਜਿਹੜੀ ਆ ਲੁਧਿਆਣਾ ਦੇ ਵਿੱਚ ਕੀਤੀ ਗਈ ਆ?
ਅੱਜ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਪਣੀ ਸਮੂਹ ਕੈਬਨਿਟ ਦੀ ਟੀਮ ਨੂੰ ਨਾਲ ਲੈ ਕੇ, ਐਮਐਲਏ ਸਾਹਿਬ ਨੂੰ ਨਾਲ ਲੈ ਕੇ, ਚੇਅਰਮੈਨ ਸਾਹਿਬ ਨੂੰ ਨਾਲ ਲੈ ਕੇ, ਸਾਰੇ ਸੰਗਠਨ ਨੂੰ ਨਾਲ ਲੈ ਕੇ ਆਮ ਆਦਮੀ ਪਾਰਟੀ ਦੇ ਨੂੰ ਉਹਨਾਂ ਦਾ ਧੰਨਵਾਦ ਕੀਤਾ ਔਰ ਉਹਨਾਂ ਨੂੰ ਸ਼ਾਬਾਸ਼ੀ ਦਿੱਤੀ ਹੈ ਕਿ ਸਾਰੇ ਸੰਗਠਨ ਨੇ, ਸਾਰੇ ਵਲੰਟੀਅਰਸ ਨੇ ਦਿਨ ਰਾਤ ਇੱਕ ਕਰਕੇ ਜਾਣੀ ਕਿ ਇਹ ਜਿਹੜੀ ਜਿਮਨੀ ਚੋਣ ਸੀ, ਇਹਦੇ ਵਿੱਚ ਆਮ ਆਦਮੀ ਪਾਰਟੀ ਨੂੰ ਇੰਨੀ ਵੱਡੀ ਲੀਡ ਦੇ ਨਾਲ ਜਿਤਾਇਆ। ਸੋ ਇਹ ਇੱਕ ਪਿਆਰ ਹੈ, ਇੱਕ ਮੁਹੱਬਤ ਹੈ। ਲੀਡਰ ਨੇ ਅੱਜ ਆਪਣੇ ਸਾਰੇ ਕਾਡਰ ਨੂੰ ਜੋ ਐਪਰੀਸ਼ੀਏਟ ਕੀਤਾ, ਇਹਦੇ ਨਾਲ ਅੱਜ ਕਾਡਰ ਹੈ ਜਿਹੜਾ ਉਹ ਹੋਰ ਦੁੱਗਣਾ ਮਜ਼ਬੂਤ ਹੋ ਗਿਆ।
ਸਰ, ਲੋਕਾਂ ਨੇ ਕੰਮਾਂ ਨੂੰ ਮੋਹਰ ਲਾਈ ਹੈਗੀ ਆ, ਅੱਗੇ ਦੀ ਹੁਣ ਕੀ ਤਿਆਰੀ ਰਹੇਗੀ? 27 ਦੇ ਚੁਣਾਵਾਂ ਨੂੰ ਇਸ ਚੁਣਾਵ ਨੂੰ ਜੋੜਿਆ ਜਾ ਰਿਹਾ ਸੀਗਾ, ਹੁਣ 27 ਦੇ ਚੁਣਾਵਾਂ ਨੂੰ ਲੈ ਕੇ ਕਿਸ ਤਰ੍ਹਾਂ ਤਿਆਰੀ ਹੋਵੇਗੀ?
ਇਹ ਤਾਂ ਵਿਰੋਧੀ ਆਪ ਹੀ ਕਹਿੰਦੇ ਸੀ ਵੀ ਸੈਮੀ ਫਾਈਨਲ ਹੈ, ਜਿਹੜਾ ਜਿੱਤ ਜੂਗਾ ਉਹਦੀ ਸਰਕਾਰ ਬਣ ਜਾਣੀ ਹੈ। ਸੋ ਅਸੀਂ ਜਿੱਤ ਗਏ, ਹੁਣ ਸਾਡੀ 27 ਸਰਕਾਰ ਬਣੂਗੀ। ਧੰਨਵਾਦ।
ਬਿਲਕੁਲ, ਜਿਹੜੇ ਕੈਬਨਿਟ ਮੰਤਰੀ ਨੇ ਉਹ ਇੱਥੇ ਪਹੁੰਚੇ ਹੋਏ ਨੇ, ਤਾਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਨਾਲ ਦੀ ਨਾਲ ਅਸੀਂ ਗੱਲਬਾਤ ਵੀ ਕਰਾਂਗੇ। ਤਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਆਪ ਵਰਕਰ ਜਿਹੜੇ ਨੇ ਉੱਥੇ ਪਹੁੰਚੇ ਹੋਏ ਸੀਗੇ। ਤਾਂ ਅੱਜ ਇਹ ਧੰਨਵਾਦ ਰੈਲੀ ਜਿਹੜੀ ਅੱਜ ਲੁਧਿਆਣਾ ਦੇ ਵਿੱਚ ਕੀਤੀ ਗਈ ਸੀ, ਸਮੂਹ ਲੀਡਰਸ਼ਿਪ ਜਿਹੜੀ ਅੱਜ ਇੱਥੇ ਪਹੁੰਚੀ ਹੋਈ ਸੀਗੀ। ਆਪ ਸੁਪਰੀਮੋ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਮੁੱਖ ਮੰਤਰੀ ਨੇ ਉਹ ਇੱਥੇ ਪਹੁੰਚੇ ਸੀ। ਉਹਨਾਂ ਦੇ ਨਾਲ ਨਾਲ Manish Sisodia, ਕੈਬਨਿਟ ਜਿਹੜੀ ਪੂਰੀ ਟੀਮ ਜਿਹੜੀ ਅੱਜ ਲੁਧਿਆਣਾ ਦੇ ਵਿੱਚ ਪਹੁੰਚੀ ਸੀਗੀ। ਤਾਂ ਸਾਰਿਆਂ ਨੇ ਅੱਜ ਆਮ ਲੋਕਾਂ ਦਾ ਧੰਨਵਾਦ ਕੀਤਾ, ਕਿਉਂਕਿ ਇਹ ਧੰਨਵਾਦ ਰੈਲੀ ਸੀਗੀ। ਆਮ ਲੋਕਾਂ ਦਾ ਧੰਨਵਾਦ ਕੀਤਾ ਗਿਆ ਜਿਨ੍ਹਾਂ ਨੇ ਇਸ ਜਿਮਨੀ ਚੋਣ ਦੌਰਾਨ ਵੋਟਾਂ ਪਾਈਆਂ ਸੀਗੀਆਂ। ਤਾਂ ਕਿਹਾ ਜਾ ਰਿਹਾ ਕਿ 27 ਦੇ ਚੁਣਾਵਾਂ ਦੇ ਨਾਲ ਇਹ ਜਿਮਨੀ ਚੋਣ ਜਿਹੜੀ ਜੁੜੀ ਹੋਈ ਸੀਗੀ। ਤਾਂ ਹੁਣ 27 ਦੇ ਚੁਣਾਵਾਂ ਨੂੰ ਲੈ ਕੇ ਜਿਹੜੀ ਆ ਤਿਆਰੀ ਜਿਹੜੀ ਆ ਸ਼ੁਰੂ ਕੀਤੀ ਗਈ ਆ। ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਵੀ ਇਹੀ ਕਿਹਾ ਕਿ 2 ਸਾਲ ਜਿਹੜੇ ਨੇ ਹੁਣ ਰਹਿ ਗਏ ਨੇ, ਜਿਸ ਤਰ੍ਹਾਂ ਇਹ ਸੀਟ ਜਿਹੜੀ ਹੈ ਜਿਤਾਈ ਹੈਗੀ, ਉਸੇ ਤਰ੍ਹਾਂ 27 ਦਾ ਚੁਣਾਵ ਜਿਹੜਾ ਵਾ ਉਹ ਅਸੀਂ ਵੱਡੀ ਲੀਡ ਦੇ ਨਾਲ ਜਿੱਤਾਂਗੇ। ਤਾਂ ਇਹ ਤੁਸੀਂ ਦੇਖ ਸਕਦੇ ਹੋ ਜਿਹੜੇ ਕੈਬਨਿਟ ਮੰਤਰੀ ਨੇ ਉਹ ਅੱਜ ਲੁਧਿਆਣਾ ਦੇ ਵਿੱਚ ਪਹੁੰਚੇ ਹੋਏ ਸੀਗੇ। ਤਾਂ ਇਹ ਕੰਮਾਂ ਨੂੰ ਜਿਹੜੀ ਆ ਜੋ ਕਹਿ ਰਹੇ ਨੇ ਕਿ ਇਹ ਵੋਟ ਪਈ ਹੈਗੀ ਆ, ਚਾਹੇ ਉਹ ਬਿਜਲੀ ਦਾ ਮੁੱਦਾ ਹੋਵੇ, ਚਾਹੇ ਉਹ ਨਸ਼ਿਆਂ ਦੇ ਖਿਲਾਫ ਜੋ ਜੰਗ ਛੇੜੀ ਆ ਉਹ ਹੋਵੇ। ਤਾਂ ਆਪ ਪ੍ਰਧਾਨ ਅਮਨ ਅਰੋੜਾ ਵੀ ਇੱਥੇ ਮੌਜੂਦ ਹੈਗੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰ ਲੈਂਦੇ ਹਾਂ। ਸਰ 2 ਮਿੰਟ ਦੇ ਦਿਓ ਜੀ। ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ ਧੰਨਵਾਦ ਕੀਤਾ ਜਾ ਰਿਹਾ ਆਮ ਲੋਕਾਂ ਦਾ ਜਿਨ੍ਹਾਂ ਨੇ ਜਿਮਨੀ ਚੋਣ ਦੇ ਵਿੱਚ ਸਾਥ ਦਿੱਤਾ?
ਬਹੁਤ ਵੱਡਾ ਮਾਣ ਸਤਿਕਾਰ ਆਮ ਆਦਮੀ ਪਾਰਟੀ ਨੂੰ ਲੁਧਿਆਣਾ ਵੈਸਟ ਦੇ ਲੋਕਾਂ ਨੇ ਦਿੱਤਾ। ਸੋ ਉਹਨਾਂ ਦਾ ਔਰ ਉਹਨਾਂ ਵਰਕਰਸ ਵੋਲੰਟੀਅਰਸ ਦਾ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਇਸ ਜਿੱਤ ਨੂੰ ਦਰਜ ਕਰਨ ਦੇ ਲਈ, ਉਹਨਾਂ ਦਾ ਧੰਨਵਾਦ ਕਰਨ ਦੇ ਲਈ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮਾਨ ਸਾਹਿਬ, ਸਿਸੋਦੀਆ, ਸਾਰੀ ਲੀਡਰਸ਼ਿਪ ਪਹੁੰਚੀ ਹੈ। ਸੋ ਉਹਨਾਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ।
ਸਰ, ਇਹ ਸੈਮੀਫਾਈਨਲ ਸੀਗਾ, ਇਹ ਜਿੱਤ ਲਿਆ, ਹੁਣ ਅੱਗੇ ਕੀ ਤਿਆਰੀਆਂ ਨੇ?
ਅੱਗੇ ਸੈਮੀਫਾਈਨਲ ਤੋਂ ਬਾਅਦ ਫਾਈਨਲ ਹੀ ਹੁੰਦਾ ਜੀ, ਤੇ ਜਿਹੋ ਜੀ ਸ਼ਾਨਦਾਰ ਜਿੱਤ ਇਸ ਵਾਰੀ ਲੋਕਾਂ ਨੇ ਬਖਸ਼ੀ ਹੈ, ਉਹ ਜੀ ਮੈਂ ਸਮਝਦਾ ਕਿ ਕੰਮਾਂ ਨੂੰ ਦੇਖਦੇ ਹੋਏ, ਇਮਾਨਦਾਰੀ ਨੂੰ ਦੇਖਦੇ ਹੋਏ ਲੋਕ 27 ਦੇ ਵਿੱਚ ਸਾਨੂੰ ਬਖਸ਼ਣਗੇ।
ਸਰ, ਕੈਬਨਿਟ ਦੀ ਮੀਟਿੰਗ ਵੀ ਹੈ ਅੱਜ, ਸਪੈਸ਼ਲ ਇਜਲਾਸ ਜਿਹੜਾ ਬੁਲਾਇਆ ਜਾ ਸਕਦਾ, ਕਿਹੜੀਆਂ ਕਿਹੜੀਆਂ ਚੀਜ਼ਾਂ ਨੂੰ ਲੈ ਕੇ ਸਰ ਇਹ ਚਰਚਾ ਜਿਹੜੀ ਉਹ ਹੋ ਸਕਦੀ ਹੈ?
ਦੇਖੋ, ਇਸ ਤਰ੍ਹਾਂ ਹੈ ਕਿ ਕੈਬਨਿਟ ਦੀ ਮੀਟਿੰਗ ਤੋਂ ਪਹਿਲੇ ਮੈਂ ਡਿਸਕਲੋਜ਼ ਕਰਾਂ, ਉਹਦਾ ਕੋਈ ਲੌਜੀਕ ਨਹੀਂ ਬਣਦਾ ਹੈਗਾ। ਜੋ ਵੀ ਫੈਸਲੇ ਹੋਣਗੇ ਉਹ ਪੰਜਾਬ ਦੇ ਲੋਕਾਂ ਦੇ ਹਿੱਤਾਂ ਦੇ ਵਿੱਚ ਹੋਣਗੇ।
ਜੀ, ਤਾਂ ਬਿਲਕੁਲ ਪਾਰਟੀ ਪ੍ਰਧਾਨ ਅਮਨ ਅਰੋੜਾ ਜਿਹੜੇ ਨੇ ਉਹ ਗੱਲਬਾਤ ਕਰ ਰਹੇ ਸੀਗੇ। ਤਾਂ ਸਮੂਹ ਲੀਡਰਸ਼ਿਪ ਜਿਹੜੀ ਅੱਜ ਲੁਧਿਆਣਾ ਦੇ ਵਿੱਚ ਪਹੁੰਚੀ ਸੀ, ਲੁਧਿਆਣਾ ਦੇ ਲੋਕਾਂ ਦਾ ਧੰਨਵਾਦ ਕੀਤਾ ਗਿਆ ਵਾ। ਤਾਂ ਇਹਦਾ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹਰ ਕੋਈ ਜਿਹੜਾ ਵਾ ਲੀਡਰ ਦੇ ਨਾਲ ਮਿਲ ਰਿਹਾ ਵਾ। ਤਾਂ ਅੱਜ ਲੁਧਿਆਣਾ ਦੇ ਵਿੱਚ ਇਹ ਧੰਨਵਾਦ ਰੈਲੀ, ਜਿੱਥੇ ਆਮ ਲੋਕਾਂ ਦਾ ਧੰਨਵਾਦ ਕੀਤਾ ਗਿਆ ਵਾ। ਤਾਂ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਲੁਧਿਆਣਾ ਤੋਂ ਦਿਖਾਈਆਂ ਨੇ, ਅੱਜ ਲੁਧਿਆਣਾ ਦੇ ਵਿੱਚ ਇਹ ਧੰਨਵਾਦ ਰੈਲੀ ਜਿਹੜੀ ਆ ਚੱਲ ਰਹੀ ਸੀਗੀ, ਤਾਂ ਰੈਲੀ ਜਿਹੜੀ ਆ ਸਮਾਪਤ ਹੋ ਚੁੱਕੀ ਆ। ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਇੱਥੇ ਪਹੁੰਚੇ ਸੀਗੇ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਮੂਹ ਲੀਡਰਸ਼ਿਪ ਜਿਹੜੀ ਆ ਪਾਰਟੀ ਦੇ ਇੱਥੇ ਪਹੁੰਚੀ ਸੀ। ਸੰਜੀਵ ਅਰੋੜਾ ਵੱਲੋਂ ਵੀ ਖਾਸ ਕਰ ਲੁਧਿਆਣਾ ਦੇ ਲੋਕਾਂ ਦਾ ਧੰਨਵਾਦ ਕੀਤਾ ਗਿਆ, ਕਿਉਂਕਿ ਇਹ ਵੈਸਟ ਦੀ ਜਿਹੜੀ ਜਿਮਨੀ ਚੋਣ ਸੀ, ਜਿਹੜੀ ਸੰਜੀਵ ਅਰੋੜਾ ਨੇ ਵੱਡੀ ਲੀਡ ਦੇ ਨਾਲ ਇਹ ਜਿੱਤੀ ਹੈਗੀ ਹੈ। ਕੈਮਰਾਮੈਨ ਗੁਰੂ।